ਮੈਂ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਨਸ਼ਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਸ਼ਿਆਂ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਨਸ਼ਾ ਖਤਮ ਕੀਤਾ ਜਾਵੇ ਪੰਜਾਬ 'ਚ।
ਕਿਵੇਂ ਹੋਊਗਾ ਖਤਮ?
ਖਤਮ ਕਿਵੇਂ ਹੋਊਗਾ ਜੀ? ਕੋਈ ਚੰਗੀ ਸਰਕਾਰ ਆਊਗੀ ਤਾਂ, ਜਿਹੜਾ ਕੋਈ ਰੱਬ ਨੂੰ ਸਹੀ ਮੰਨਣ ਵਾਲਾ ਹੋਇਆ ਜੀ, ਉਹੀ ਇਹ ਕੰਮ ਕਰ ਸਕਦਾ ਜੀ।
ਤੁਸੀਂ ਇੱਕ ਗਾਇਕ ਹੋ ਔਰ ਰਾਈਟਰ ਹੋ, ਔਰ ਤੁਸੀਂ ਕੋਈ ਗਾਣਾ ਵੀ ਲਿਖਿਆ ਹੈ ਨਸ਼ੇ ਦੇ ਬਾਬਤ?
ਹਾਂਜੀ, ਜ਼ਰੂਰ।
ਸੁਣਾਓ ਮਾੜਾ ਜਿਹਾ।
ਜਿਹਨੂੰ ਲੋਕੀ ਆਖਦੇ ਆ ਚਿੱਟਾ ਮਿੱਤਰੋ, ਬੰਨ ਬੰਨ ਵੇਚੀ ਜਾਂਦੇ ਬਿੱਟਾਂ ਮਿੱਤਰੋ। ਕੰਗਾਂ ਦੇ ਸਰਿੰਜਾਂ ਬਾਹਾਂ ਵਿੱਚ ਰਹਿ ਗਈਆਂ, ਇੱਕ ਦੂਸਰੇ ਦੇ ਬਾਹਾਂ ਫੜ ਜੜੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਮੰਗਦੇ ਰੁਪਈਏ 40 ਹੱਥ ਜੋੜ ਕੇ, ਕਿਸੇ ਤੋਂ ਰੁਪਈਆ ਇਹ 100 ਮੰਗਦੇ। ਵੇਚਣ ਵਾਲੇ ਨਾ ਥੜੇ ਚੜ੍ਹਨ ਦਿੰਦੇ, ਘਰਦਿਆਂ ਦੀ ਜਾ ਕੇ ਜਾਨ ਸੂਲੀ ਟੰਗਦੇ। ਭਾਂਡੇ ਟੀਂਡੇ ਦਿੰਦੇ ਚੱਕ ਵੇਚ ਮਿੱਤਰੋ, ਚਿੱਟਾ ਪੀ ਕੇ ਇਹ ਮੰਡੀਰ ਨਾਲ ਲੜੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਤੋੜ ਲੱਗੇ ਨਸ਼ੇ ਦੀ ਸਰੀਰ ਟੁੱਟਦੇ, ਸ਼ਹਿਰਾਂ ਤੇ ਬਜ਼ਾਰਾਂ ਸ਼ਰੇਆਮ ਲੁੱਟਦੇ। ਥਾਣੇ ਤੇ ਕਚਹਿਰੀਆਂ 'ਚ ਕੇਸ ਚੱਲਦੇ, ਲੈ ਕੇ ਇਹ ਜ਼ਮਾਨਤ ਜੇਲ੍ਹਾਂ 'ਚੋਂ ਸੁੱਟਦੇ। ਮਿੱਟੀ 'ਚ ਮਿਲਾਤਾ ਚਿੱਟੇ ਨੇ ਪੰਜਾਬ ਨੂੰ, ਮਿੱਟੀ 'ਚ ਮਿਲਾਤਾ ਚਿੱਟੇ ਨੇ ਪੰਜਾਬ ਨੂੰ। ਮੇਨ ਬੰਦੇ ਵੀ ਸਪੋਰਟ ਵਿੱਚੋਂ ਕਰੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਵੱਡੀ ਪੰਜਗਰਾਈਂ ਤੋਂ ਡੈਨੀ ਐਨ ਕਹਿੰਦਾ ਏ, ਚਿੱਟੇ ਚੁੱਟੇ ਵਾਲੇ ਦੇ ਖਿਲਾਫ ਰਹਿੰਦਾ ਏ। ਚੰਗੇ ਬੰਦੇ ਨੂੰ ਨਾ ਰਹਿਣ ਦਿੰਦੀ ਦੁਨੀਆ, ਬੇਈਮਾਨ ਬੰਦਾ ਕਿੱਥੇ ਸੱਚ ਕਹਿੰਦਾ ਏ। ਰੱਬ ਨੂੰ ਮੰਨਣ ਵਾਲਾ ਖੋਜ ਕਰੂਗਾ, ਰੱਬ ਨੂੰ ਮੰਨਣ ਵਾਲਾ ਖੋਜ ਕਰੂਗਾ, ਕਿਹੜੇ ਬਾਰਡਰੋਂ ਪੰਜਾਬ ਲੈ ਕੇ ਵੜੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ। ਬਚਦਾ ਬਚਾ ਲੋ ਜੇ ਪੰਜਾਬ ਮਿੱਤਰੋ, ਨੌਜਵਾਨ ਟੀਕੇ ਲਾ ਕੇ ਮਰੀ ਜਾਂਦੇ ਆ।